ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Punjabi Lishkara ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਜੀ ਸ਼ਹਿਰ ਸਮਾਣੇ, ਤੇ ਇਹ ਆਪਣੇ ਨਾਲ ਖੜਾ ਹੋਇਆ ਬਾਈ ਧਰਮਵੀਰ ਸਿੰਘ। ਤੇ ਬਾਈ ਨੇ ਇਹ ਆਪਣਾ ਸਨੂਕਰ ਤੇ ਏਟ ਬਾਲ ਪੂਲ ਦਾ ਇੱਥੇ ਕਲੱਬ ਬਣਾਇਆ ਹੈ ਸ਼ਹਿਰ ਦੇ ਵਿੱਚ। ਤੇ ਜਿਵੇਂ ਤੁਸੀਂ ਸਾਡੇ ਪਿੱਛੇ ਦੇਖ ਰਹੇ ਹੋ ਵੀ ਇਹ ਕੁਝ ਨੌਜਵਾਨ ਪਿੱਛੇ ਗੇਮ ਖੇਡ ਵੀ ਰਹੇ ਨੇ। ਤੇ ਜਿਵੇਂ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਜੀ, ਜ਼ਿਆਦਾਤਰ ਬੱਚੇ ਨੇ ਜਿਹੜੇ ਘਰਾਂ ਦੇ ਵਿੱਚ ਉਹ ਫੋਨਾਂ ਨਾਲ ਲੱਗੇ ਰਹਿੰਦੇ ਨੇ ਤੇ ਗਰਾਊਂਡ ਲੈਵਲ ਤੇ ਕੋਈ ਵੀ ਗੇਮ ਹੈ ਜਿਹੜੀ ਉਹ ਨਹੀਂ ਕਰਦੇ, ਤੇ ਇਹਦੇ ਕਰਕੇ ਜਿਹੜਾ ਮਤਲਬ ਦਿਮਾਗੀ ਤੇ ਮਾਨਸਿਕ ਬਿਮਾਰ ਜ਼ਿਆਦਾ ਹੋ ਰਹੇ ਨੇ। ਤੇ ਬਾਈ ਜੀ ਹੋਰਾਂ ਨੇ ਬਹੁਤ ਵਧੀਆ ਕਲੱਬ ਲਾਇਆ ਹੈ ਤੇ ਬਾਈ ਜੀ ਹੋਰੀ ਨੇ ਆਪਣੇ ਨਾਲ, ਤੇ ਇਹਦੇ ਬਾਰੇ ਲੈਂਦੇ ਆ ਜਾਣਕਾਰੀ, ਨਾਲੇ ਬਾਈ ਜੀ ਹੋਰਾਂ ਨਾਲ ਕਰਦੇ ਆ ਗੱਲਬਾਤ। ਤੇ ਬਾਈ ਜੀ, ਜਿਹੜਾ ਤੁਸੀਂ ਇਹ ਕਲੱਬ ਲਾਇਆ ਹੈ, ਇਹਦੇ ਬਾਰੇ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦਿਓ ਜੀ।
Punjabi Lishkara ਟੀਵੀ ਦੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਹ ਕੀਤਾ ਜੀ ਆਪਾਂ ਕਲੱਬ ਸ਼ੁਰੂ। ਇਹ ਜਿਹੜਾ ਟੇਬਲ ਪਿਆ, ਇਹ ਸਨੂਕਰ ਦਾ ਟੇਬਲ ਹੈ, ਠੀਕ ਹੈ ਜੀ। ਉਹ ਵੀ ਸਨੂਕਰ ਦਾ ਟੇਬਲ, ਜਿਹੜਾ ਉਸ ਤੋਂ ਪਿੱਛੇ ਆ ਉਹ ਏਟ ਬਾਲ ਪੂਲ ਦਾ ਟੇਬਲ ਆ, ਠੀਕ ਹੈ ਜੀ। ਅਤੇ ਇਹਦੇ ਨਾਲ ਨਾਲ ਜਿਵੇਂ ਜੋ ਵੀ ਕੋਈ ਆਉਂਦਾ ਹੈ, ਠੀਕ ਹੈ, ਖੇਡਣ ਦੇ ਨਾਲ ਦੇ ਨਾਲ ਇੱਕ ਤਾਂ ਉਹਦੀ ਸਰੀਰਕ ਕਸਰਤ ਹੁੰਦੀ ਆ। ਇੱਕ ਤਾਂ ਅੱਜ ਕੱਲ੍ਹ ਬੱਚੇ ਫੋਨਾਂ 'ਤੇ ਜ਼ਿਆਦਾ ਐਡਿਕਟਿਡ ਹੋਏ ਹੋਏ ਪਏ ਨੇ ਜੀ, ਫਿਜ਼ੀਕਲ ਐਕਟੀਵਿਟੀ ਹੁੰਦੀ ਨਹੀਂ, ਠੀਕ ਹੈ, ਜਿਹਦੇ ਨਾਲ ਕੀ ਹੁੰਦਾ ਬੱਚਿਆਂ ਨੂੰ ਮਾਨਸਿਕ ਬਿਮਾਰੀਆਂ ਲੱਗ ਜਾਂਦੀਆਂ ਨੇ, ਠੀਕ ਹੈ। ਦੂਜੀ ਗੱਲ, ਸਨੂਕਰ ਖੇਡਣ ਦੇ ਨਾਲ ਇੱਕ ਤਾਂ ਬੰਦਾ ਐਕਟਿਵ ਰਹਿੰਦਾ ਜੀ, ਫਿਜ਼ੀਕਲ ਐਕਟੀਵਿਟੀ ਹੁੰਦੀ ਆ, ਫਿਰ ਉਹਦਾ ਮਾਇੰਡ ਲੱਗਦਾ ਜੀ ਗੇਮ ਦੇ ਵਿੱਚ। ਮਾਇੰਡ ਲੱਗਣ ਨਾਲ ਉਹਦਾ ਮਾਇੰਡ ਵੀ ਸ਼ਾਰਪ ਹੁੰਦਾ ਹੈ।
ਤੇ ਬਾਈ ਜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਜਿਵੇਂ ਇਹ ਜਿਹੜੇ ਕਲੱਬ ਹੁੰਦੇ ਨੇ, ਇਹ ਕਲੱਬ ਨੇ ਜਿਹੜੇ ਜ਼ਿਆਦਾਤਰ ਆਪਾਂ ਦੇਖਦੇ ਹਾਂ ਵੱਡੇ ਸ਼ਹਿਰਾਂ ਦੇ ਵਿੱਚ ਹੁੰਦੇ ਨੇ, ਚੰਡੀਗੜ੍ਹ ਸ਼ਹਿਰ ਹੋ ਗਿਆ, ਜਿਵੇਂ ਪਟਿਆਲਾ, ਲੁਧਿਆਣਾ ਵੀ, ਜਾਣੀ ਕਿ ਵੱਡੇ ਸ਼ਹਿਰ ਹੋ ਗਏ।
ਹਾਂਜੀ ਬਿਲਕੁਲ,
ਤੇ ਜਿਹੜੇ ਆਪਣੇ ਲੋਕਲ ਛੋਟੇ ਮਤਲਬ ਸ਼ਹਿਰ ਨੇ, ਇਹਨਾਂ ਦੇ ਵਿੱਚ ਆਪਾਂ ਇਹੋ ਜਿਹੇ ਕਲੱਬ ਕਦੀ ਨਹੀਂ ਦੇਖੇ।
ਹਾਂਜੀ ਹਾਂ ਬਿਲਕੁਲ ਜੀ।
ਤਾਂ ਜਿਹੜੀ ਜੀ ਇਹ ਚੀਜ਼ ਹੈ, ਜਿਵੇਂ ਤੁਸੀਂ ਇਹ ਕਲੱਬ ਲਾਇਆ ਜਾਂ ਇਹ ਮੁੰਡਿਆਂ ਬਾਰੇ ਜਾਂ ਨੌਜਵਾਨਾਂ ਬਾਰੇ ਸੋਚਿਆ, ਤੁਹਾਡੇ ਦਿਮਾਗ ਦੇ ਵਿੱਚ ਇਹ ਸੋਚ ਕਿੱਥੋਂ ਆਈ ਤੇ ਤੁਸੀਂ ਕਿੱਥੋਂ ਪ੍ਰੇਰਿਤ ਹੋਏ ਵੀ ਇਹ ਆਪਾਂ ਇੱਥੇ ਲਾਣਾ ਹੈ?
ਮੈਂ ਵੀਰੇ ਮੈਂ ਪਹਿਲਾਂ ਕਰਦਾ ਸੀ ਪ੍ਰਾਈਵੇਟ ਜੋਬ। ਪ੍ਰਾਈਵੇਟ ਜੋਬ ਨਾਲ ਤੁਹਾਨੂੰ ਪਤਾ ਵੀ ਕਿੰਨਾ ਕੁ ਘਰ ਚੱਲਦਾ, ਠੀਕ ਹੈ। ਅਤੇ ਉਹ ਮੁਸ਼ਕਿਲਾਂ ਆ ਰਹੀਆਂ ਸੀ ਅਤੇ ਫਿਰ ਘਰਦੇ ਕਹਿੰਦੇ ਵੀ ਤੂੰ ਆਪਣਾ ਬਾਹਰ ਦਾ ਦੇਖ ਲੈ। ਵੀ ਮੈਂ ਸੋਚਿਆ ਵੀ ਬਾਹਰ ਜਾ ਕੇ ਵੀ ਘੱਟੋ ਘੱਟ ਬਾਰਾਂ ਤੇਰਾਂ ਘੰਟੇ ਕੰਮ ਕਰਨਾ ਪੈਣਾ, ਠੀਕ ਹੈ। ਵੀ ਬਾਰਾਂ ਤੇਰਾਂ ਕੰਮ ਘੰਟੇ ਕੰਮ ਵੀ ਕਰਨਾ, ਕਰਨਾ ਵੀ ਕਿਸੇ ਲਈ ਆ। ਅਤੇ ਉਹਦੇ ਨਾਲ ਮੈਂ ਇਹ ਸੋਚਿਆ ਵੀ ਕਿਉਂ ਨਾ ਆਪਣਾ ਹੀ ਇੱਥੇ ਕੋਈ ਨਾ ਕੋਈ ਕੰਮ ਸ਼ੁਰੂ ਕੀਤਾ ਜਾਏ। ਆ ਮੈਂ ਜਿਵੇਂ ਚੰਡੀਗੜ੍ਹ ਰਹਿੰਦਾ ਹੁੰਦਾ ਸੀ ਅਤੇ ਆਪਣੇ ਉੱਥੇ ਉੱਥੇ ਤਾਂ ਨੋਰਮਲ ਹੀ ਨੇ ਆਪਣੇ ਕਲੱਬ ਜੀ, ਠੀਕ ਹੈ। ਜਿਵੇਂ ਆਪਣੇ ਛੋਟੇ ਸ਼ਹਿਰ ਨੇ, ਇਹਨਾਂ ਦੇ ਵਿੱਚ ਇਹ ਚੀਜ਼ ਘੱਟ ਆ। ਜਿਹੜੇ ਵੀ ਮੁੰਡੇ ਇਸ ਚੀਜ਼ ਬਾਰੇ ਜਾਣਦੇ ਨੇ, ਠੀਕ ਹੈ, ਉਹ ਚੀਜ਼ ਖੇਡਣ ਵਾਸਤੇ ਦੂਰ ਜਾਂਦੇ ਨੇ, ਵੱਡੇ ਸ਼ਹਿਰ ਜਾਂਦੇ ਨੇ, ਜਿਵੇਂ ਸਮਾ ਆਪਣਾ ਸ਼ਹਿਰ ਸਮਾਣਾ ਹੈ, ਸਮਾਣੇ ਤੋਂ ਪਟਿਆਲੇ ਜਾਂਦੇ ਨੇ ਜਾਂ ਜਿਹੜੇ ਚੰਡੀਗੜ੍ਹ ਜੋਬ ਕਰਦੇ ਨੇ ਉੱਥੇ ਜਾਂਦੇ ਨੇ, ਠੀਕ ਹੈ ਜੀ। ਅਤੇ ਇਸੇ ਕਰਕੇ ਆਪਾਂ ਉਹਨਾਂ ਨੂੰ ਉਹਨਾਂ ਨੂੰ ਉਹ ਚੀਜ਼ ਇੱਥੇ ਉਹਨਾਂ ਦੇ ਸ਼ਹਿਰ ਦੇ ਵਿੱਚ ਹੀ ਪ੍ਰੋਵਾਈਡ ਕਰ ਰਹੇ ਹਾਂ।
ਠੀਕ ਹੈ।
ਤੇ ਬਾਈ ਜੀ, ਜਿਵੇਂ ਆਪਾਂ ਦੇਖਦੇ ਹਾਂ ਵੀ ਅੱਜ ਕੱਲ੍ਹ ਦੇ ਨੌਜਵਾਨ ਨੇ, ਤੇ ਪਹਿਲੇ ਸਮੇਂ ਹੁੰਦੇ ਸੀ ਵੀ ਬੱਚੇ ਗਰਾਊਂਡਾਂ ਦੇ ਵਿੱਚ ਤੁਰ ਜਾਂਦੇ ਸੀ, ਕੋਈ ਨਾ ਕੋਈ ਗੇਮ ਖੇਡਦੇ ਰਹਿੰਦੇ ਸੀ, ਤੇ ਅੱਜ ਕੱਲ੍ਹ ਦੇਖਦੇ ਹਾਂ ਵੀ ਜ਼ਿਆਦਾਤਰ ਘਰਾਂ ਦੇ ਵਿੱਚ ਹੀ ਬੱਚੇ ਮੋਬਾਈਲਾਂ ਦੇ ਨਾਲ ਲੱਗੇ ਰਹਿੰਦੇ ਨੇ ਤੇ ਮਾਨਸਿਕ ਰੋਗ ਨੇ ਜਿਹੜੇ ਉਹ ਬਹੁਤ ਹੀ ਜ਼ਿਆਦਾ ਵੱਧ ਰਹੇ ਨੇ।
ਹਾਂਜੀ।
ਤੇ ਉਹਦੇ ਕਰਕੇ ਜਿਵੇਂ ਹੁਣ ਇਹ ਗੇਮ ਹੈ, ਇਹਦੇ ਬਾਰੇ ਤੁਸੀਂ ਥੋੜ੍ਹਾ ਜਿਹਾ ਦੱਸੋ ਵੀ ਜਿਵੇਂ ਇਹਨੂੰ ਖੇਡਦੇ ਨੇ ਬੱਚੇ, ਵੀ ਉਹ ਮਤਲਬ ਜ਼ਿਆਦਾ ਦਿਮਾਗ 'ਤੇ ਜਾਂ ਫਿਜ਼ੀਕਲ ਤੌਰ 'ਤੇ ਕੀ ਕੀ ਇਹਦੇ ਮਤਲਬ ਗੇਮ ਦੇ ਫਾਇਦੇ ਹੁੰਦੇ ਨੇ?
ਇਹਦੇ ਸਭ ਤੋਂ ਵੱਡਾ ਫਾਇਦਾ ਤਾਂ ਇਹ ਵੀ ਜਿਹੜਾ ਕੋਈ ਵੀ ਖੇਡਦਾ, ਵੱਡਾ ਖੇਡਦਾ ਜਾਂ ਬੱਚਾ ਖੇਡਦਾ, ਉਹ ਫੋਨ ਤੋਂ ਦੂਰ ਰਹਿੰਦਾ, ਠੀਕ ਹੈ। ਫੋਨ ਦਾ ਇੱਕ ਹਿਸਾਬ ਦਾ ਬੰਦਾ ਭੁੱਲ ਹੀ ਜਾਂਦਾ, ਠੀਕ ਹੈ ਜੀ। ਫਿਰ ਤੁਹਾਡੀ ਫਿਜ਼ੀਕਲ ਐਕਟੀਵਿਟੀ ਹੁੰਦੀ ਹੈ, ਠੀਕ ਹੈ ਜੀ। ਅਤੇ ਤੀਜਾ ਤੁਹਾਡਾ ਇਹਦੇ ਵਿੱਚ ਮਾਇੰਡ ਲੱਗਦਾ। ਮਾਇੰਡ ਲੱਗਣ ਦੇ ਨਾਲ ਜਦੋਂ ਤੁਹਾਡਾ ਮਾਇੰਡ ਲੱਗਦਾ, ਕਿਸੇ ਚੀਜ਼ 'ਤੇ ਫੋਕਸ ਹੁੰਦਾ, ਮਾਇੰਡ ਤੇਜ਼ ਹੁੰਦਾ।
ਤੇਜ਼ ਹੁੰਦਾ ਹੈ।
ਠੀਕ ਹੈ। ਕੋਈ ਵੀ ਬੱਚਾ ਖੇਡਦਾ, ਕੋਈ ਵੀ ਨੌਜਵਾਨ ਖੇਡਦਾ ਤਾਂ ਉਹਦਾ ਮਾਇੰਡ ਤੇਜ਼ ਹੋਏਗਾ ਇਹ ਚੀਜ਼ 'ਤੇ ਡੈਫੀਨੇਟਲੀ।
ਠੀਕ ਹੈ। ਤੇ ਬਾਈ ਜੀ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਜਿਹੜੀ ਇਹ ਗੇਮ ਹੁੰਦੀ ਹੈ, ਗੇਮ ਥੋੜ੍ਹੀ ਜਿਹੀ ਮਤਲਬ ਹਾਰਡ ਹੁੰਦੀ ਹੈ, ਕਿਉਂਕਿ ਆਪਾਂ ਫੋਨਾਂ 'ਚ ਤਾਂ ਬੱਚੇ ਸਾਰੇ ਖੇਡ ਲੈਂਦੇ ਨੇ, ਪਰ ਜਦੋਂ ਗਰਾਊਂਡ ਲੈਵਲ 'ਤੇ ਉਹਨੂੰ ਖੇਡਣਾ ਪੈਂਦਾ, ਜਿਵੇਂ ਸਟਿੱਕ ਦੇ ਨਾਲ ਖੇਡਦੇ ਨੇ, ਬੜਾ ਬੈਲੈਂਸ ਬਣਾ ਕੇ ਤੇ ਤਰੀਕੇ ਦੇ ਨਾਲ ਬਾਲ ਨੂੰ ਮਾਰਿਆ ਜਾਂਦਾ, ਤਾਂ ਫਿਰ ਉਹ ਅੱਗੇ ਜਿਹੜੀ ਜਾ ਕੇ ਇਹ ਬਾਲ ਪੈਂਦੀ ਹੈ।
ਬਿਲਕੁਲ ਜੀ, ਬਿਲਕੁਲ। ਹਾਂਜੀ। ਬਿਲਕੁਲ।
ਤਾਂ ਜਿਵੇਂ ਹੁਣ ਇੱਥੇ ਬੱਚੇ ਆਉਂਦੇ ਨੇ, ਜ਼ਿਆਦਾਤਰ ਜਿਵੇਂ ਬੱਚੇ ਹੁੰਦੇ ਨੇ ਵੀ ਉਹਨਾਂ ਨੂੰ ਮਤਲਬ ਇਹ ਜਿਹੜੀ ਗੇਮ ਹੈ ਖੇਡਣੀ ਨਹੀਂ ਆਉਂਦੀ, ਤਾਂ ਉਹਦੀ ਤੁਸੀਂ ਮਤਲਬ ਉਹਨਾਂ ਨੂੰ ਵੀ ਮੌਕੇ 'ਤੇ ਟ੍ਰੇਨਿੰਗ ਵੀ ਦਿੰਦੇ ਹੋ, ਦੱਸਦੇ ਹੋ ਵੀ?
ਹਾਂਜੀ। ਮੌਕੇ 'ਤੇ ਜਿਹੜੇ ਜਿਹੜੇ ਬੱਚੇ ਨੇ ਪ੍ਰੋਪਰਲੀ ਸਿੱਖਣੀ ਆ, ਠੀਕ ਹੈ, ਉਹਦੇ ਵਾਸਤੇ ਆਪਾਂ ਇੱਕ ਕੋਚ ਵੀ ਰੱਖਿਆ ਹੋਇਆ।
ਠੀਕ ਹੈ ਜੀ।
ਠੀਕ ਹੈ ਜੀ। ਉਹ ਆਪਣਾ ਪਟਿਆਲੇ ਤੋਂ ਕੋਚ ਆਇਆ। ਜਿੰਨੇ ਜਿਹੜੇ ਬੱਚੇ ਨੇ ਟ੍ਰੇਨਿੰਗ ਲੈਣੀ ਆ ਪ੍ਰੋਪਰਲੀ, ਠੀਕ ਹੈ, ਉਹ ਆਪਣੇ ਕੋਲ ਇੱਥੇ ਆਏ, ਠੀਕ ਹੈ, ਆਪਣੇ ਕੋਲ ਨੋਟ ਕਰਾਏ, ਦਿਨ ਦੇ ਦੋ ਘੰਟੇ ਆਪਾਂ ਉਹਨੂੰ ਟ੍ਰੇਨਿੰਗ ਦੇਵਾਂਗੇ, ਠੀਕ ਹੈ ਜੀ।
ਠੀਕ ਹੈ।
ਜਿਹੜਾ ਮਤਲਬ ਕਿ ਨੋਰਮਲੀ ਫਨ ਵਾਸਤੇ ਆਉਂਦੇ ਨੇ, ਠੀਕ ਹੈ, ਉਹਨਾਂ ਨੂੰ ਆਪਾਂ ਬੇਸਿਕ ਟ੍ਰੇਨਿੰਗ ਆ ਜਿਹੜੀ ਉਹ ਆਪਾਂ ਆਪਾਂ ਆਪ ਇੱਥੇ ਦੇ ਦਿੰਦੇ ਹਾਂ। ਜਿਵੇਂ ਸਟਿੱਕ ਕਿਵੇਂ ਫੜਨੀ ਆ, ਠੀਕ ਹੈ ਜੀ, ਬੋਲ ਨੂੰ ਹਿੱਟ ਕਿਵੇਂ ਕਰਨਾ, ਮੈਟ 'ਤੇ ਹੱਥ ਕਿੱਦਾਂ ਰੱਖਣਾ, ਠੀਕ ਹੈ ਜੀ। ਨੋਰਮਲ ਟ੍ਰੇਨਿੰਗ ਆਪਾਂ ਇੱਥੇ ਦੇ ਦਿੰਦੇ ਹਾਂ। ਬਿਲਕੁਲ।
ਤੇ ਜਿਵੇਂ ਇੱਥੇ ਮਤਲਬ ਮਾਪੇ ਆਉਂਦੇ ਨੇ ਜਾਂ ਮਤਲਬ ਨੌਜਵਾਨ ਆਉਂਦੇ ਨੇ, ਤੇ ਉਹਨਾਂ ਨਾਲ ਛੋਟੇ ਬੱਚੇ ਵੀ ਕਈ ਵਾਰ ਆ ਜਾਂਦੇ ਨੇ, ਤੇ ਜਿਵੇਂ ਤੁਸੀਂ ਦੱਸਿਆ ਵੀ ਕੈਰਮ ਬੋਰਡ ਵੀ ਹੈ, ਤੇ ਉਹ ਇੱਥੇ ਆ ਕੇ ਖੇਡਦੇ ਨੇ, ਤੇ ਬੱਚੇ ਵੀ ਨੇ ਜਿਹੜੇ ਉਹਨਾਂ ਦੇ ਵੀ ਮਤਲਬ ਬਹੁਤ ਵਧੀਆ ਫਿਜ਼ੀਕਲ ਤੌਰ 'ਤੇ, ਦਿਮਾਗੀ ਤੌਰ 'ਤੇ ਜਾਂ ਸਰੀਰਕ ਤੌਰ 'ਤੇ ਬਹੁਤ ਵਧੀਆ ਅਸਰ ਪੈਂਦਾ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ ਆ ਜਾਂਦੇ। ਬਿਲਕੁਲ ਜੀ।
ਤਾਂ ਜਿਵੇਂ ਬੱਚੇ ਆਉਂਦੇ ਨੇ ਤਾਂ ਉਹ ਕਿੰਨਾ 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 ਟਾਈਮ ਮਤਲਬ ਇੱਥੇ ਕੈਰਮ ਬੋਰਡ ਖੇਡਦੇ ਨੇ ਤੇ ਉਹਨਾਂ ਦੇ ਨਾਲ ਆਪਣੇ ਮਾਂ-ਬਾਪ ਦੇ ਨਾਲ ਇੱਥੇ ਟਾਈਮ ਬਤੀਤ ਕਰਦੇ ਨੇ?
ਹਾਂਜੀ। ਜਿਵੇਂ ਬੱਚੇ ਆਉਂਦੇ ਨੇ ਉਹਨਾਂ ਦੇ ਨਾਲ ਅਤੇ ਉਹਨਾਂ ਵਾਸਤੇ ਆਪਾਂ ਕੈਰਮ ਬੋਰਡ ਰੱਖੇ ਹੋਏ ਨੇ, ਠੀਕ ਹੈ ਜੀ। ਉਹ ਆਪਣੀ ਫਿਜ਼ੀਕਲ ਐਕਟੀਵਿਟੀ ਨਾਲ ਕਰ ਸਕਦੇ ਨੇ, ਨਾਲ ਨਾਲ ਉਹਨਾਂ ਦਾ ਨਾਲ ਨਾਲ ਮਾਇੰਡ ਤੇਜ਼ ਹੁੰਦਾ, ਠੀਕ ਹੈ ਜੀ। ਉਹਨਾਂ ਦੀ ਫਿਜ਼ੀਕਲ ਐਕਟੀਵਿਟੀ ਹੋ ਜਾਂਦੀ ਆ, ਨਾਲੇ ਬੱਚੇ ਦਾ ਫੋਨ ਤੋਂ ਦਿਮਾਗ ਸਾਈਡ 'ਤੇ ਹੋ ਜਾਂਦਾ ਇੱਕ, ਠੀਕ ਹੈ ਜੀ।
ਠੀਕ ਹੈ।
ਆਪਣਾ ਫਿਜ਼ੀਕਲ ਗੇਮਾਂ ਦੇ ਵਿੱਚ ਧਿਆਨ ਲੱਗਣ ਲੱਗ ਜਾਂਦਾ ਬਿਲਕੁਲ। ਉਹਦੇ ਨਾਲ ਐਕਸਾਈਟਿਡ ਜ਼ਿਆਦਾ ਹੁੰਦੇ ਨੇ ਵੀ ਹਾਂ ਵੀ ਮੈਂ ਖੁਦ ਖੇਡ ਰਿਹਾ। ਇੱਕ ਤਾਂ ਉਹਦੇ ਨਾਲ ਫਿਜ਼ੀ ਫਿਜ਼ੀਕਲ ਐਕਟੀਵਿਟੀ ਤਾਂ ਜਿਹੜੀ ਹੁੰਦੀ ਹੁੰਦੀ ਆ, ਇੱਕ ਤਾਂ ਉਹਦੇ ਦਿਮਾਗ 'ਚ ਸਿਗਨਲ ਇਹ ਜਾਂਦਾ ਵੀ ਹਾਂ ਵੀ ਮੈਂ ਖੁਦ ਖੇਡ ਰਿਹਾ, ਠੀਕ ਹੈ, ਵੀ ਇਹ ਚੀਜ਼ ਮੈਂ ਆਪ ਕਰ ਰਿਹਾ, ਐ ਨਹੀਂ ਵੀ ਫੋਨ 'ਤੇ ਕੰਪਿਊਟਰ ਨਾਲ ਹੋ ਰਹੀ ਆ, ਠੀਕ ਹੈ, ਇੱਦਾਂ ਹੀ। ਬਿਲਕੁਲ ਜੀ।
ਤੇ ਬਾਈ ਜੀ ਆਜੋ ਫਿਰ ਅੱਗੇ ਆਪਾਂ ਨੂੰ ਥੋੜ੍ਹਾ ਦਿਖਾਓ ਤੇ ਨਾਲੇ ਸਮਝਾਓ।
ਆ ਜਾਓ।
ਤੇ ਆਜੋ ਬਾਈ ਜੀ, ਤੁਹਾਨੂੰ ਵੀ ਤਾਂ ਨਾਲ ਦਿਖਾਉਂਦੇ ਆ ਤੇ ਨਾਲ ਬਾਈ ਜੀ ਹੋਰੀ ਸਮਝਾਉਂਦੇ ਨੇ।
ਜਿਵੇਂ ਆਪਾਂ ਇੱਧਰ ਦੇਖ ਰਹੇ ਹਾਂ, ਇੱਧਰ ਜਿਹੜਾ ਟੇਬਲ ਆ ਇਹ ਪੂਲ ਟੇਬਲ ਆ, ਠੀਕ ਹੈ। ਜਿਹੜੇ ਵੀ ਬਿਗਨਰ ਆਉਂਦੇ ਨੇ ਉਹਨਾਂ ਵਾਸਤੇ ਇਹ ਟੇਬਲ ਸਹੀ ਆ। ਇੱਥੇ ਆਪਾਂ ਉਹਨਾਂ ਨੂੰ ਟ੍ਰੇਨਿੰਗ ਵੀ ਦੇ ਦਈਦੀ ਆ, ਠੀਕ ਹੈ, ਬੇਸਿਕ ਨੌਲੇਜ ਵੀ ਦੇ ਦਈਦੀ ਆ, ਠੀਕ ਹੈ। ਹੁਣ ਜਿਵੇਂ ਤੁਸੀਂ ਇੱਥੇ ਬੋਲਾਂ ਦੇਖ ਰਹੇ ਹੋ, ਅੱਡ ਅੱਡ ਕਲਰ ਦੀਆਂ ਬੋਲਾਂ ਨੇ। ਜਿਵੇਂ ਨਵਾਂ ਬੰਦਾ ਆਉਂਦਾ ਉਹਨੂੰ ਨਹੀਂ ਪਤਾ ਲੱਗਦਾ ਵੀ ਕਿਹੜੀ ਬੋਲ ਕਿਵੇਂ ਆ। ਹੁਣ ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਦੋ ਬੋਲਾਂ ਨੇ, ਬੋਲਾਂ ਦੇ ਕਲਰ ਸੇਮ ਨੇ, ਠੀਕ ਆ।
ਹੂੰ
ਜਿਹੜੀ ਆਹ ਬੋਲ ਆ ਇਹਨੂੰ ਕਹਿੰਦੇ ਨੇ ਸਟਰਾਈਪ, ਜਿਹੜੀ ਆਹ ਬੋਲ ਆ ਇਹਨੂੰ ਕਹਿੰਦੇ ਨੇ ਸੋਲਿਡ।
ਠੀਕ ਹੈ।
ਹੁਣ ਸਟਾਰਟਿੰਗ ਤੋਂ ਬਾਅਦ ਸਟਾਰਟ ਜਦੋਂ ਸਟਾਰਟ ਹੁੰਦੀ ਆ ਗੇਮ, ਜਦੋਂ ਬੰਦਾ ਬ੍ਰੇਕ ਕਰਦਾ, ਉਸ ਤੋਂ ਪਹਿਲਾਂ ਜਿਵੇਂ ਸਟਰਾਈਪ ਬਾਲ ਪੈ ਗਈ ਬੰਦੇ ਦੀ, ਜਿਹੜਾ ਪਹਿਲਾ ਬੰਦਾ ਖੇਡ ਰਿਹਾ ਉਹ ਇਸ ਇਹਦੇ ਨਾਲ ਦੀਆਂ ਬਾਕੀ ਬੋਲਾਂ ਪੋਟ ਕਰੇਗਾ। ਜਿਵੇਂ ਸੇਮ ਆ ਬੋਲ ਉਹ ਵੀ ਪੋਟ ਕਰੇਗਾ, ਜਿਹੜਾ ਦੂਜਾ ਬੰਦਾ ਉਹਦੀ ਆਟੋਮੈਟਿਕਲੀ ਸੋਲਿਡ ਬਾਲ ਹੋ ਜਾਏਗੀ, ਠੀਕ ਹੈ।
ਠੀਕ ਹੈ।
ਉਹਨੇ ਆਪਣੀਆਂ ਸੋਲਿਡ ਬੋਲਾਂ ਪਾਉਣੀਆਂ ਨੇ, ਜਿਹੜੇ ਨੇ ਪਹਿਲਾਂ ਪਾਤੀਆਂ ਉਹ ਵਿਨ ਕਰ ਜਾਏਗਾ ਜੀ।
ਠੀਕ ਹੈ ਜੀ। ਉਹ ਗੇਮ ਜਿੱਤ ਗਿਆ। ਤੇ ਬਾਈ ਜੀ, ਜਿਵੇਂ ਤੁਸੀਂ ਦੱਸਿਆ ਵੀ ਜਿਵੇਂ ਹੁਣ ਵੀ ਇਹ ਦੋ ਕਲਰ ਦੀਆਂ ਬੌਲਾਂ ਹੁੰਦੀਆਂ ਨੇ, ਜਿਵੇਂ ਦੋ ਜਣੇ ਖੇਡਦੇ ਨੇ ਜਾਂ ਕਿੰਨੇ ਵੀ, ਉਹ ਅਲੱਗ-ਅਲੱਗ ਤਰ੍ਹਾਂ ਦੀ ਬੌਲ ਪਾ ਕੇ ਫਿਰ ਉਹ ਸਾਰੀਆਂ ਬੌਲਾਂ ਉਹੀ ਪਾਉਂਦੇ ਨੇ।
ਹਾਂਜੀ
ਤੇ ਇਹਦੇ ਵਿੱਚ ਜਿਵੇਂ ਕੰਪੀਟੀਸ਼ਨ ਹੁੰਦਾ ਹੈ ਵੀ ਨੌਜਵਾਨਾਂ ਦਾ ਆਪਣੇ ਵਿੱਚ ਵੀ ਆ ਵੀ ਅਸੀਂ ਵੀ ਵੀ ਜਿਵੇਂ ਉਹ ਪਹਿਲਾਂ ਕੌਣ ਜਿੱਤਦਾ ਜਾਂ ਪਾ ਵੀ ਇਹਨਾਂ ਬੌਲਾਂ ਨੂੰ ਪਾ ਕੇ, ਤਾਂ ਉਹ ਵੀ ਉਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਆਨੰਦ ਆਉਣਾ ਆਉਂਦਾ ਹੋਣਾ ਵੀ।
ਬਿਲਕੁਲ ਜੀ, ਬਿਲਕੁਲ। ਜਦੋਂ ਵੀ ਕੋਈ ਆਪਣਾ ਸ਼ਾਰਟ ਫਿਜ਼ੀਕਲੀ ਐਕਟੀਵਿਟੀ 'ਚ ਕੋਈ ਵੀ ਕੋਈ ਵੀ ਗੇਮ ਲਾ ਲਓ, ਚਾਹੇ ਕ੍ਰਿਕਟ ਲਾ ਲਓ, ਵਾਲੀਬਾਲ ਲਾ ਲਓ, ਜਦੋਂ ਕੋਈ ਬੰਦਾ ਫਿਜ਼ੀਕਲ ਐਕਟੀਵਿਟੀ ਕਰਦਾ ਨਾ, ਉਹਨੂੰ ਆਪਣੇ ਆਪ ਐਕਸਾਈਟਮੈਂਟ ਹੁੰਦੀ ਆ ਵੀ ਹਾਂ ਇਹ ਚੀਜ਼ ਮੈਂ ਆਪ ਕਰ ਰਿਹਾ।
ਹਾਂ।
ਅਤੇ ਜਿਹੜਾ ਬੰਦਾ ਖੇਡਦਾ ਉਹਨੂੰ ਤਾਂ ਹੋਣੀ ਹੋਣੀ ਆ।
ਤੇ ਬਾਈ ਜੀ ਆਜੋ ਜੀ, ਕੁਝ ਨੌਜਵਾਨ ਜਿਹੜੇ ਖੇਡ ਰਹੇ ਨੇ ਤੇ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਆ, ਨਾਲੇ ਉਹਨਾਂ ਨੂੰ ਪੁੱਛਦੇ ਆ। ਤੇ ਆਜੋ ਜੀ। ਤੇ ਹਰਵਿੰਦਰ ਸਿੰਘ, ਜਿਵੇਂ ਤੁਸੀਂ ਮਤਲਬ ਇੱਥੇ ਗੇਮ ਖੇਡਣ ਆਏ ਹੋ, ਤਾਂ ਉਸ ਤੋਂ ਪਹਿਲਾਂ ਜਿਵੇਂ ਘਰੇ ਮਤਲਬ ਫਾਲਤੂ ਫੋਨਾਂ ਦੇ ਨਾਲ ਲੱਗੇ ਰਹਿੰਦੇ ਸੀ, ਤੇ ਜਿਵੇਂ ਆਪਾਂ ਫੋਨਾਂ ਦੇ ਵਿੱਚ ਕੁਛ ਨਾ ਕੁਛ ਦੇਖਦੇ ਰਹਿੰਦੇ ਹਾਂ ਤੇ ਉਹਦੇ ਨਾਲ ਜਿਹੜਾ ਆਪਣਾ ਮਾਈਂਡ ਹੈ ਉੱਤੇ ਵੀ ਬਹੁਤ ਮਾੜਾ ਅਸਰ ਪੈਂਦਾ ਤੇ ਸਰੀਰਕ ਤੌਰ 'ਤੇ ਵੀ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਬਿਲ
ਤੇ ਜਿਵੇਂ ਤੁਸੀਂ ਹੁਣ ਇੱਥੇ ਗੇਮ ਖੇਡਣ ਆਏ ਹੋ, ਵੀ ਕਿਵੇਂ ਮਹਿਸੂਸ ਹੋ ਰਿਹਾ ਜਾਂ ਕੀ ਆਪਣੇ ਆਪ 'ਚ ਫਰਕ ਮਹਿਸੂਸ ਕੀਤਾ ਵੀ ਪਹਿਲਾਂ ਨਾਲੋਂ ਵੀ ਆਪਣੇ 'ਚ ਕੀ ਐਕਟੀਵਿਟੀ ਆਈ ਹੈ?
ਬਿਲਕੁਲ ਜੀ, ਜਿੱਦਾਂ ਤੁਸੀਂ ਕਿਹਾ ਵੀ ਆਪਾਂ ਫੋਨ 'ਤੇ ਟਾਈਮ ਸਪੈਂਡ ਕਰਦੇ ਹਾਂ ਤਾਂ ਆਪਣੇ ਮਾਇੰਡ 'ਤੇ ਉਹ ਨੈਗੇਟਿਵ ਇਫੈਕਟ ਹੀ ਪਾਉਂਦਾ। ਅੱਜ ਕੱਲ੍ਹ ਤਾਂ ਬਿਲਕੁਲ ਵੀ ਵਧੀਆ ਨਹੀਂ ਹੈਗਾ ਇਹ ਸੋਸ਼ਲ ਸਾਈਟਸ ਜਿਹੜਾ। ਮੈਂ ਸਭ ਨੂੰ ਸੁਜੈਸਟ ਕਰਾਂਗਾ, ਇੱਥੇ ਆਓਗੇ ਤਾਂ ਇਹ ਚੀਜ਼ ਇਸੇ ਲੈਵਲ ਤੱਕ ਨਹੀਂ ਹੈਗੀ, ਇੰਟਰਨੈਸ਼ਨਲ ਲੈਵਲ ਤੱਕ ਇਹ ਇਹਦੇ ਕੰਪੀਟੀਸ਼ਨ ਹੁੰਦੇ ਨੇ, ਵੱਖ ਵੱਖ ਪ੍ਰਾਈਜ਼ ਹੁੰਦੇ ਨੇ। ਜੇ ਆਪਾਂ ਇਹਨੂੰ ਕਰਾਂਗੇ ਤਾਂ ਆਪਾਂ ਫੇਮਸ ਤਾਂ ਲੋਕ ਰੀਲਸ ਬਣਾ ਕੇ ਵੀ ਹੁੰਦੇ ਨੇ। ਮੈਂ ਕਹਿ ਰਿਹਾ ਵੀ ਚੰਗੀ ਸਾਈਡ 'ਤੇ ਜਾਵਾਂਗੇ, ਗੇਮਸ ਦੇ ਥਰੂ ਜਾਵਾਂਗੇ ਤਾਂ ਬਹੁਤ ਅੱਗੇ ਤੱਕ ਜਾਵਾਂਗੇ। ਬਹੁਤ ਵਧੀਆ ਚੀਜ਼ ਹੈ ਜੀ ਇਹ। ਮੈਂ ਵੀਰੇ ਨਾਲ ਬੈਠਾ ਸੀਗਾ ਜਦੋਂ ਐਂਟਰ ਹੋਏ ਸੀਗਾ ਇੱਕ ਦਿਨ, ਤਾਂ ਵੀਰਾ ਕਹਿੰਦਾ ਸੀ ਵੀ ਮੇਰਾ ਇਹ ਆਈਡੀਆ ਹੈ। ਤਾਂ ਮੈਂ ਵੀਰੇ ਨੂੰ ਕਿਹਾ ਵੀ ਬਹੁਤ ਵਧੀਆ ਗੱਲ ਹੈ ਵੀਰੇ, ਆਪਾਂ ਸਟਾਰਟ ਕਰਦੇ ਹਾਂ, ਤੁਸੀਂ ਸਟਾਰਟ ਕਰੋ, ਅਸੀਂ ਤੁਹਾਡੇ ਨਾਲ ਹਾਂ, ਜਿੰਨੀ ਹੈਲਪ ਹੋ ਸਕੀ ਆਪਾਂ ਜ਼ਰੂਰ ਕਰਾਂਗੇ, ਕਿਉਂਕਿ ਇੱਦਾਂ ਦਾ ਆਪਣੇ ਏਰੀਏ ਦੇ ਵਿੱਚ ਕੁਛ ਨਹੀਂ ਹੈਗਾ। ਜੇ ਕੁਛ ਆਪਾਂ ਨਿਆ ਕੁਝ ਬੰਦਾ ਜੇ ਕੋਈ ਨਵਾਂ ਟਰਾਈ ਕਰਨਾ ਚਾਹੁੰਦਾ ਤਾਂ ਆਪਾਂ ਨੂੰ ਉਹਦੀ ਹੈਲਪ ਕਰਨੀ ਚਾਹੀਦੀ ਹੈ, ਉਹਨੂੰ ਮੋਟੀਵੇਟ ਕਰਨਾ ਚਾਹੀਦਾ। ਸੋ ਮੈਂ ਸਭ ਨੂੰ ਸੁਜੈਸਟ ਕਰਾਂਗਾ, ਆਓ ਸਿੱਖੋ ਅਤੇ ਬਹੁਤ ਕੁਝ ਹੈ ਇਹਦੇ ਵਿੱਚ ਸਿੱਖਣ ਲਈ, ਬਹੁਤ ਕੁਝ ਹੈ।
ਤੇ ਇੰਟਰਨੈਸ਼ਨਲ ਲੈਵਲ ਤੇ ਵੀ ਇਹ ਗੇਮ ਦੇ ਕੰਪੀਟੀਸ਼ਨ ਹੁੰਦੇ ਨੇ, ਤਾਂ ਕਿਵੇਂ ਮਨ ਦੇ ਵਿੱਚ ਹੈ ਥੋੜਾ ਵਾਲਾ ਵੀ ਅਸੀਂ ਵੀ ਇਸ ਨੂੰ ਮਤਲਬ ਇੱਥੋਂ ਸਿੱਖ ਕੇ ਜਾਂ ਉੱਤੇ ਜਾ ਸਕਦੇ ਹਾਂ?
ਹਾਂਜੀ ਹਾਂਜੀ। ਜ਼ਰੂਰ ਜਾਵਾਂਗੇ ਜੀ, ਵੀਰਾ ਗਾਈਡ ਕਰੇਗਾ, ਅਸੀਂ ਜ਼ਰੂਰ ਸਿੱਖਾਂਗੇ ਤਾਂ ਬਹੁਤ ਅੱਗੇ ਤੱਕ ਜਾਵਾਂਗੇ। ਸਗੋਂ ਅਸੀਂ ਕਿਤੇ ਜਾ ਕੇ ਜੇ ਖੇਡਾਂਗੇ ਤਾਂ ਕਹਿਣ ਜੋਗੇ ਹੋਵਾਂਗੇ ਕਿਸੇ ਨੂੰ ਵੀ ਅਸੀਂ ਇੱਥੋਂ ਉੱਠੇ ਸੀ, ਅੱਜ ਇੱਥੇ ਤੱਕ ਪਹੁੰਚੇ ਹਾਂ। ਸਗੋਂ ਇਸ ਸਮਾਣੇ ਦਾ ਨਾਮ ਵੀ ਆਏਗਾ, ਵੀਰੇ ਦਾ ਨਾਂ ਆਏਗਾ ਵੀ ਸਾਨੂੰ ਇਸ ਵੀਰੇ ਨੇ ਗਾਈਡ ਕੀਤਾ ਸੀਗਾ। ਤੁਹਾਨੂੰ ਵੀਰੇ ਵੀਰੇ ਨੇ ਬਹੁਤ ਵਧੀਆ ਸਟਾਰਟ ਕੀਤਾ ਹੈ, ਬਹੁਤ ਵਧੀਆ ਗੇਮਿੰਗ ਆਪਣਾ ਗੇਮਿੰਗ ਜ਼ੋਨ ਜੋ ਸਟਾਰਟ ਕੀਤਾ। ਇਕੱਲਾ ਏਟ ਬਾਲ ਪੂਲ ਅਤੇ ਸਨੂਕਰ ਦਾ ਨਹੀਂ ਸਟਾਰਟ ਕੀਤਾ, ਪਲੇ ਸਟੇਸ਼ਨ ਵੀ ਹੈਗਾ। ਜੇ ਕਿਸੇ ਨੇ ਉੱਧਰ ਨੂੰ ਵੀ ਇੰਟਰਸਟ ਸਭ ਦਾ ਅਲੱਗ ਅਲੱਗ ਹੁੰਦਾ।
ਠੀਕ ਹੈ,
ਹੁਣ ਮੇਰਾ ਮੈਂ ਏਟ ਬਾਲ ਪੂਲ 'ਤੇ ਲੱਗਾ ਤਾਂ ਮੇਰਾ ਇੰਟਰਸਟ ਇਹਦੇ 'ਚ ਆ, ਵੀਰੇ ਨੇ ਹੀ ਕ੍ਰੀਏਟ ਕੀਤਾ ਤਾਂ ਮੈਂ ਇੱਧਰ ਆ ਗਿਆ। ਬਾਕੀ ਜਿਹਦਾ ਇੰਟਰਸਟ ਇਹ ਆਪਣਾ ਪਲੇ ਸਟੇਸ਼ਨ 'ਚ ਹੈਗਾ, ਗੇਮਿੰਗਸ ਹੈਗਾ, ਉਹ ਉੱਧਰ ਵੀ ਕਰ ਸਕਦਾ, ਉਹ ਵੀ ਚੀਜ਼ ਅਵੇਲੇਬਲ ਹੈ ਜੀ ਇੱਥੇ।
ਠੀਕ ਹੈ,
ਹਾਂਜੀ।
ਇਹ ਗੇਮ ਦਾ ਭਾਜੀ ਇੱਦਾਂ ਹੈ ਵੀ ਜਿਵੇਂ ਅਸੀਂ ਨਾ ਪਹਿਲਾਂ ਅਸੀਂ ਫੋਨ 'ਤੇ ਚਲਾਉਂਦੇ ਸੀਗੇ, ਇਹ ਵੀ ਗੇਮ ਫੋਨ 'ਚ ਚੱਲਦੀ ਸੀ, ਪਰ ਜਿਹੜਾ ਆਨੰਦ ਇੱਥੇ ਆਉਂਦਾ ਉਹ ਸਾਨੂੰ ਉਹਦੇ 'ਤੇ ਨਹੀਂ ਕਦੇ ਵੀ ਆਇਆ। ਠੀਕ ਹੈ, ਇਹ ਗੇਮਾਂ ਅਸੀਂ ਜਦੋਂ ਦਾ ਮੈਂ ਖੇਡਣਾ ਸ਼ੁਰੂ ਕੀਤਾ ਸੀ, ਇਹ ਮੈਂ ਅੱਜ ਤੋਂ ਕੋਈ ਤਿੰਨ ਚਾਰ ਸਾਲ ਪਹਿਲਾਂ ਖੇਡਦਾ ਰਿਹਾ ਸੀ, ਪਰ ਇੱਥੇ ਆਪਣੇ ਸਮਾਣੇ ਸ਼ਹਿਰ ਦੇ ਵਿੱਚ ਕਿਤੇ ਵੀ ਨਹੀਂ ਸੀ ਹੈਗਾ ਇਹ। ਬਾਈ ਨਾ ਚੰਡੀਗੜ੍ਹ ਮੈਂ ਜਾਂਦਾ ਹੁੰਦਾ ਸੀ ਖੇਡਣ, ਜਾਂ ਮੈਂ ਉੱਥੇ ਰਹਿੰਦਾ ਸੀ, ਕੰਮ ਕਰਦਾ ਸੀ, ਉੱਥੇ ਖੇਡਦਾ ਸੀ, ਪਟਿਆਲੇ ਖੇਡ ਆਏ। ਬਟ ਜਦੋਂ ਦਾ ਇੱਥੇ ਖੁੱਲ੍ਹਿਆ ਨਾ, ਉਦੋਂ ਦਾ ਸਾਨੂੰ ਆਨੰਦ ਇੰਨਾ ਵੱਜਿਆ ਪਿਆ ਨਾ ਕਿ ਸਾਡੇ ਤੋਂ ਫੋਨ ਛੁੱਟ ਗਏ ਨੇ।
ਠੀਕ ਹੈ,
ਸਾਡੇ ਮੇਰੇ ਹੋਰ ਵੀ ਯਾਰ ਬੇਲੀ ਆਉਂਦੇ ਨੇ, ਮੈਂ ਉਹਨਾਂ ਨੂੰ ਲੈ ਕੇ ਉਹਨਾਂ ਦਾ ਅਗਲਾ ਇੱਥੇ ਜਾਂਦੇ ਹੀ ਜਾਂਦਾ ਜਾਂ ਨਾਲ ਹੀ ਲੈਂਦੇ ਹੈਗੇ। ਸਾਨੂੰ ਹਾਲਾਂਕਿ ਫੋਨ ਦਾ ਨਹੀਂ ਪਤਾ ਲੱਗਦਾ ਹੈਗਾ ਸਾਡਾ ਫੋਨ ਵੱਜ ਰਿਹਾ ਕੀ ਹੈ, ਵੀ ਇੰਨਾ ਕੁ ਆਨੰਦ, ਐਕਟੀਵਿਟੀ, ਇੱਕ ਸਰੀਰ ਦੀ ਐਕਟੀਵਿਟੀ, ਇੱਕ ਦਿਮਾਗ ਦੀ ਐਕਟੀਵਿਟੀ ਇਹ 'ਚ ਇੰਨੀ ਹੈ ਨਾ ਕਿ ਸਾਡਾ ਦਿਮਾਗ ਇਹ 'ਚ ਇੰਨਾ ਲੱਗਦਾ ਗੇਮ ਦੇ ਵਿੱਚ ਕਿ ਅਸੀਂ ਚਾਹੁੰਦੇ ਹਾਂ ਵੀ ਸਾਡਾ ਖੇਡਦੇ ਰਹੀਏ ਵਧੀਆ ਜੀ ਅਸੀਂ।
ਖੇਡਦੇ ਰਹੀਏ।
ਹਾਂਜੀ
ਤੇ ਬਾਈ ਜੀ, ਜਿਵੇਂ ਹੁਣ ਤੁਹਾਡੇ ਦੋਸਤ ਆਉਂਦੇ ਨੇ ਤਾਂ ਕਈ ਨਾ ਜਿਵੇਂ, ਤੇ ਇਹਦੇ ਵਿੱਚ ਵੀ ਤੁਹਾਡੇ ਦੋਸਤਾਂ ਨਾਲ ਕੰਪੀਟੀਸ਼ਨ ਹੁੰਦਾ ਹੈ ਜੀ?
ਜੀ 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 ਹਾਂਜੀ, ਇਹ ਅਸੀਂ ਆਪਸ ਦੇ ਵਿੱਚ ਲਗਾ ਲੈਂਦੇ ਹਾਂ ਸ਼ਰਤ। ਜਿਵੇਂ ਮੇਰੇ ਬੇਲੀ ਆਉਂਦੇ ਨੇ ਯਾਰ, ਜਿਵੇਂ ਮੈਂ ਕਿ ਹੁਣ ਨਾ ਕੁਛ ਨੂੰ ਮੈਂ ਸਿਖਾਉਂਦਾ ਵੀ ਹਾਂ, ਮੈਂ ਸੀਨੀਅਰ ਹਾਂ, ਖੇਡਦਾ ਹੁੰਦਾ ਸੀ ਜਿਵੇਂ ਪਹਿਲਾਂ, ਅਤੇ ਕੁਝ ਮੇਰੇ ਨਾਲ ਦੇ ਵੀ ਨੇ, ਬਰਾਬਰ ਖੇਡਦੇ ਹਾਂ ਅਸੀਂ।
ਠੀਕ ਠੀਕ ਹੈ ਜੀ,
ਜਦੋਂ ਅਸੀਂ ਰਲ ਜਾਂਦੇ ਹਾਂ ਤਾਂ ਅਸੀਂ ਆਪਸ ਦੇ ਵਿੱਚ ਵੀ ਮੈਚ ਲਾਉਂਦੇ ਹਾਂ, ਅਤੇ ਉਹ ਸਾਡਾ ਇੰਨਾ ਕੁ ਕੰਪੀਟੀਸ਼ਨ ਵਧੀਆ ਹੋ ਜਾਂਦਾ ਜਿਵੇਂ ਕੋਈ ਨੈਸ਼ਨਲ ਲੈਵਲ ਦਾ ਮੈਚ ਚੱਲਦਾ ਹੋਵੇ। ਇਹ ਹਿਸਾਬ ਨਾਲ ਅਸੀਂ ਖੇਡਦੇ ਹਾਂ ਜੀ ਇਹਨੂੰ, ਕਿਉਂਕਿ ਇੰਨਾ ਕੋਈ ਇਹਦੇ ਵਿੱਚ ਖੁੱਭ ਗਏ ਹਾਂ ਅਸੀਂ ਅਤੇ ਸਾਨੂੰ ਸਰੀਰਕ ਤੌਰ 'ਤੇ ਸਾਨੂੰ ਪਤਾ ਨਹੀਂ ਲੱਗਦਾ ਹੈਗਾ ਜੀ ਅਸੀਂ ਵੀ ਕੀ, ਅਤੇ ਅਸੀਂ ਐਕਟਿਵ ਇੰਨੇ ਹੋ ਗਏ ਹਾਂ ਵੀ ਮਾਇੰਡ ਫਰੈਸ਼ ਹੋ ਗਿਆ ਸਾਡਾ, ਹੈ ਨਾ, ਵੀ ਸਾਨੂੰ ਕਿਤੇ ਵੀ ਹੋਰ ਜਿਵੇਂ ਡਿਪਰੈਸ਼ਨ ਜਾਂ ਪਹਿਲਾਂ ਵੀ ਲਾ ਲਓ ਸਿਰ ਭਾਰਾ ਰਹਿਣਾ, ਘਰ ਰਹਿਣਾ ਜਾਂ ਫੋਨ ਚਲਾਉਣਾ, ਅੱਖਾਂ ਵੀ ਦੁਖਦੀਆਂ। ਇੱਥੇ ਮੈਂ ਨਾ ਜੀ ਪੂਰਾ ਸਰੀਰ ਖੁੱਲ੍ਹ ਕੇ ਖੇਡਦੇ ਹਾਂ ਜੀ ਅਸੀਂ, ਨਾਲੇ ਇੰਜੋਏ ਕਰਦੇ ਹਾਂ ਜੀ ਫੁੱਲ।
ਨਾਲੇ ਇੰਜੋਏ ਕਰਦੇ ਹੋ।
ਹਾਂਜੀ
ਤੇ ਬਾਈ ਜੀ, ਜਿਵੇਂ ਹੁਣ ਤੁਸੀਂ ਸ਼ਰਤ ਲਾਉਂਦੇ ਹੋ, ਜਿਵੇਂ ਸਾਡੇ ਟਾਈਮ ਤਾਂ ਅਸੀਂ ਜਿਵੇਂ ਆਪਸ ਦੇ ਵਿੱਚ ਸ਼ਰਤ ਲਾ ਲੈਂਦੇ ਹੁੰਦੇ ਸੀ ਵੀ ਕੋਈ ਖਾਣ ਪੀਣ ਦੀ ਵੀ, ਅੱਜ ਜੇ ਵੀ ਟੀਮ ਬਣਾ ਲੈਂਦੇ ਸੀ ਵੀ ਜਿਵੇਂ ਅਸੀਂ ਜਿੱਤਾਂਗੇ ਦੂਜੀ ਟੀਮ ਹਾਰੀ ਹੋਈ ਨੂੰ ਜਲੇਬੀਆਂ ਖਵਾਉਣੀਆਂ ਪੈਣਗੀਆਂ ਜਾਂ ਸਮੋਸੇ ਜਾਂ ਕੁਝ ਵੀ, ਵੀ ਤੁਸੀਂ ਵੀ ਇਸ ਤਰ੍ਹਾਂ ਦਾ ਕੋਈ ਸ਼ਰਤ ਲਾਉਂਦੇ ਹੋ ਜਾਂ ਮਤਲਬ ਪੈਸਿਆਂ ਦੀ?
ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਸਾਡਾ ਮੋਸਟਲੀ ਖਾਣ ਪੀਣ ਦਾ ਹੀ ਚੱਲਦਾ ਜੀ ਜ਼ਿਆਦਾ। ਜੇ ਕੋਈ ਬਾਹਰੋਂ ਕੋਈ ਟੀਮ ਆ ਜਾਏ, ਕੋਈ ਉਹ ਕਹਿੰਦੀ ਵੀ ਤੁਸੀਂ ਸਾਡੇ ਨਾਲ ਮੈਚ ਲਾ ਲਓ, ਫਿਰ ਹੋ ਸਕਦਾ ਕਿ ਅਸੀਂ ਪੈਸਿਆਂ ਦਾ ਲਾ ਲਈਏ, ਨਹੀਂ ਤਾਂ ਸਾਡਾ ਤਾਂ ਆਪਸ 'ਚ ਖਾਣ ਪੀਣ ਦਾ ਹੀ ਹੈ ਜੀ।
ਖਾਣ ਪੀਣ ਦਾ ਹੈ।
ਹਾਂਜੀ, ਅਸੀਂ ਫੁੱਲ ਇੰਜੋਏ ਕਰਦੇ ਹਾਂ ਜੀ, ਨਾਲ ਅਸੀਂ ਕੋਲਡ ਡਰਿੰਕ ਦੀਆਂ ਬੋਤਲਾਂ ਸ਼ਰਤ ਪੇਟੀਆਂ ਦੀ ਵੀ ਲੱਗ ਜਾਂਦੀ ਹੈ ਜੀ। ਹਾਂਜੀ, ਅਤੇ ਉਹ ਸਹੀ ਐ ਇੰਜੋਏ ਕਰਦੇ ਹਾਂ ਜੀ ਸਾਰਾ ਜੀ।
ਤੇ ਬਾਈ ਜੀ ਹੋਰਾਂ ਨੇ ਗੱਲਬਾਤ ਕੀਤੀ, ਬਹੁਤ ਵਧੀਆ ਗੱਲਬਾਤ ਹੈ, ਕਿਉਂਕਿ ਇਹਦੇ ਨਾਲ ਜਿਹੜੀ ਇੱਕ ਮਤਲਬ ਚੀਜ਼ ਹੈ ਨਾ ਬਾਈ ਜੀ, ਵੀ ਜਿਵੇਂ ਤੁਹਾਡੀ ਯਾਰੀ ਦੋਸਤੀ ਹੈ ਹੋਰ ਵੱਧਦੀ ਹੈ ਹਨਾ, ਤੇ ਇੱਕ ਦੂਜੇ ਦੇ ਪ੍ਰਤੀ ਪਿਆਰ ਵੱਧਦਾ ਹੈ, ਕਿਉਂਕਿ ਇਕੱਠੇ ਖੇਡਦੇ ਹੋ ਗੇਮ, ਤਾਂ ਜਿਵੇਂ ਕੋਈ ਹਾਰ ਗਿਆ ਕੋਈ ਜਿੱਤ ਗਿਆ, ਤਾਂ ਜਿਵੇਂ ਤੁਸੀਂ ਦੱਸਿਆ ਵੀ ਖਾਣ ਪੀਣ ਦੀ ਸ਼ਰਤ ਵੀ ਉਹ ਬਹੁਤ ਵਧੀਆ ਗੱਲ ਹੈ, ਕਿਉਂਕਿ ਇਹ ਜਿਹੜੀ ਚੀਜ਼ ਹੁੰਦੀ ਹੈ ਇੱਕ ਮਤਲਬ ਯਾਰੀ ਦੋਸਤੀ ਦੇ ਵਿੱਚ ਬਹੁਤ ਹੀ ਵਧੀਆ ਚੀਜ਼ ਹੈ, ਖਾਣ ਪੀਣ ਕੋਈ ਮਾੜਾ ਨਹੀਂ।
ਜੀ ਜੀ ਜੀ
ਤੇ ਚਲੋ ਮਤਲਬ ਬਹੁਤ ਵਧੀਆ ਤੁਸੀਂ ਸਾਰੇ ਦੋਸਤ ਇੱਥੇ ਆਣ ਕੇ ਖੇਡਦੇ ਹੋ।
ਤੇ ਬਾਈ ਜੀ, ਜਿਵੇਂ ਬਾਈ ਜੀ ਹੋਰਾਂ ਨੇ ਦੱਸਿਆ ਵੀ ਜਿਵੇਂ ਇਹ ਜਿਹੜੀ ਗੇਮ ਹੈ ਵੀ ਦਿਮਾਗ ਨੂੰ ਵੀ ਜਿਵੇਂ ਐਕਟਿਵ ਕਰਦੀ ਹੈ, ਸਰੀਰ ਵੀ ਆਪਣਾ ਤੰਦਰੁਸਤ ਰਹਿੰਦਾ ਹੈ ਤੇ ਚਲੋ ਕੁਝ ਸਮਾਂ ਹੈ ਜਿਹੜਾ ਬੰਦੇ ਦਾ ਫੋਨ ਤੋਂ ਖਹਿੜਾ ਵੀ ਛੁੱਟ ਜਾਂਦਾ ਹੈ। ਤੇ ਜਿਹੜੀ ਇਹ ਚੀਜ਼ ਹੈ ਇਹ ਬਹੁਤ ਵਧੀਆ। ਤੇ ਬਾਈ ਜੀ, ਇਹ ਚੀਜ਼ ਜਿਵੇਂ ਬਾਈ ਇੱਥੇ ਆਪਣੇ ਬਾਈ ਨੇ ਸਮਾਣੇ ਲਾਈ ਹੈ ਤਾਂ ਏਰੀਏ ਦੇ ਲੋਕਾਂ ਨੂੰ ਇੱਥੇ ਖੇਡਣ ਆਉਣਾ ਚਾਹੀਦਾ, ਕਿਉਂਕਿ ਬਾਈ ਨੇ ਨਵਾਂ ਕੰਮ ਕੀਤਾ ਤੇ ਉਸ ਨੂੰ ਉਤਸ਼ਾਹਿਤ ਕਰਨਾ ਚਾਹੀਦਾ। ਹੋਰ ਨੂੰ ਵੀ ਜਿਵੇਂ ਇਹ ਕੰਮ ਜ਼ਰੂਰ ਕਰਨਾ ਚਾਹੀਦਾ ਵੀ ਬਾਹਰ ਜਾਣ ਦੀ ਬਜਾਏ ਇੰਨੇ ਇੰਨੇ ਘੰਟੇ ਆਪਾਂ ਬਾਹਰ ਕੰਮ ਕਰਦੇ ਹਾਂ ਤੇ ਔਖੀਆਂ ਔਖੀਆਂ ਜੋਬਾਂ ਕਰਦੇ ਹਾਂ, ਤੇ ਆਪਣੇ ਹੀ ਪੰਜਾਬ ਦੇ ਵਿੱਚ ਰਹਿ ਕੇ ਤੇ ਇਹੋ ਜਿਹੇ ਨਵੀਂ ਤਕਨੀਕ ਦੇ ਕੰਮ ਕਰਨੇ ਚਾਹੀਦੇ ਨੇ ਤਾਂ ਕਿ ਜਿਹੜਾ ਹੋਰ ਨੌਜਵਾਨ ਵੀ ਨੇ ਜਿਹੜੇ ਉਤਸ਼ਾਹਿਤ ਹੋ ਸਕਣ। ਤੇ ਬਾਈ ਜੀ, ਤੁਸੀਂ ਗੱਲਬਾਤ ਕੀਤੀ, ਬਹੁਤ ਬਹੁਤ ਧੰਨਵਾਦ। ਤੇ ਬਾਈ ਜੀ, ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ। ਕੋਈ ਨਵੀਂ ਜਿਹੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਹੁਣ ਦਿਓ ਜੀ ਇਜਾਜ਼ਤ, ਧੰਨਵਾਦ ਜੀ।